ਅੰਮ੍ਰਿਤ ਕੌਰ ਦੁਆਰਾ ਲਿਖੀ ਗਈ ਕਹਾਣੀ ਪੁੱਤਾਂ ਵਰਗੀਆਂ ਧੀਆਂ ਆਪ ਸਭ ਦੇ ਰੂਬਰੂ ਕਰਦੇ ਹਾਂ। ਆਖਿਰ ਤੱਕ ਜ਼ਰੂਰ ਜੁੜੇ ਰਹਿਣਾ। ਉਸ ਨੇ ਚੁਬੱਚੇ 'ਚੋਂ ਪਾਣੀ ਦਾ ਬੁੱਕ ਭਰ ਕੇ ਆਪਣੇ ਮੂੰਹ 'ਤੇ ਮਾਰਿਆ। ਗਗਨ ਨੇ ਦੇਖਿਆ ਕਿ ਅੱਜ ਫਿਰ ਉਸ ਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਸਨ। ਕਈ ਵਾਰ ਜੀਤਾਂ ਸੋਚਦੀ, ਜੇ ਰੱਬ ਉਹਨਾਂ ਨੂੰ ਪੁੱਤਰ ਦੇ ਦਿੰਦਾ ਤਾਂ ਆਪਣੇ ਮਾਪਿਆਂ ਦਾ ਸਹਾਰਾ ਬਣਦਾ। ਉਹਨਾਂ ਦੀਆਂ ਧੀਆਂ ਵੀ ਰੱਖੜੀ ਬੰਨ੍ਹਣ ਲਈ ਦੂਜਿਆਂ ਦੇ ਘਰ ਵੱਲ ਨਾ ਝਾਕਦੀਆਂ। ਭਾਵੇਂ ਧੀਆਂ ਪੜ੍ਹਾਈ ਕਰਨ ਦੇ ਨਾਲ-ਨਾਲ ਆਪਣੇ ਮਾਪਿਆਂ ਦਾ ਹਰ ਕੰਮ ਸਵਾਰਦੀਆਂ ਨੇ। ਇੱਥੋਂ ਤੱਕ ਕਿ ਵੱਡੀ ਨੇ ਤਾਂ ਮੋਟਰਸਾਈਕਲ ਤੇ ਟਰੈਕਟਰ ਚਲਾਉਣਾ ਵੀ ਸਿੱਖ ਲਿਆ। ਲੋੜ ਪੈਣ 'ਤੇ ਆਪਣੇ ਪਿਓ ਦੀ ਮਦਦ ਵੀ ਕਰਦੀਆਂ ਸਨ। ਪਰ ਪਤਾ ਨਹੀਂ ਕਿਉਂ ਕਿਸੇ ਵੀ ਦਿਨ ਤਿਉਹਾਰ 'ਤੇ ਉਸ ਦੀ ਮਾਂ ਉਦਾਸ ਹੋ ਜਾਂਦੀ। ਭਾਵੇਂ ਦੁਨੀਆ ਸਾਹਮਣੇ ਇਹ ਆਖ ਦਿੰਦੀ ਕਿ ਮੇਰੀਆਂ ਧੀਆਂ ਤਾਂ ਪੁੱਤਾਂ ਵਰਗੀਆਂ ਨੇ, ਪਰ ਲੋਕਾਂ ਦੀਆਂ ਗੱਲਾਂ ਸੁਣ ਕੇ ਉਸ ਦਾ ਅੰਦਰ ਇਸ ਗੱਲ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਜਾਂਦਾ। ਧੀਆਂ ਜਵਾਨ ਹੋ ਚੱਲੀਆਂ ਸਨ, ਪਰ ਮਨ ਹੀ ਮਨ ਅਜੇ ਵੀ ਰੱਬ ਨੂੰ ਉਲਾਂਭਾ ਦਿੰਦੀ, ਮੇਰੇ ਲਈ ਹੀ ਤੇਰੇ ਘਰ ਘਾਟਾ ਪੈ ਗਿਆ ਸੀ। ਫਿਰ ਆਪਣੇ ਆਪ ਨੂੰ ਸਮਝਾਉਣ ਲੱਗਦੀ ਕਿ ਜਿਨ੍ਹਾਂ ਦੇ ਘਰ ਕੁਛ ਵੀ ਨਹੀਂ ਹੁੰਦਾ, ਉਹ ਧੀਆਂ ਨੂੰ ਵੀ ਤਰਸਦੇ ਨੇ, ਉਹ ਕਿੱਧਰ ਜਾਣ ਵਿਚਾਰੇ। ਫਿਰ ਰੱਬ ਦਾ ਸ਼ੁਕਰ ਕਰਦੀ ਕਿ ਚਲੋ ਜ਼ਿੰਦਗੀ ਤਾਂ ਚੱਲ ਹੀ ਰਹੀ ਹੈ। ਦਿਨ ਤਿਉਹਾਰ 'ਤੇ ਉਹਦਾ ਮਨ ਡੋਬੇ ਸੋਕੇ ਹੁੰਦਾ ਰਹਿੰਦਾ। ਕਦੇ ਸੋਚਦੀ, ਆਪ ਤਾਂ ਬੰਦਾ ਔਖਾ ਸੌਖਾ ਹੋ ਕੇ ਜ਼ਿੰਦਗੀ ਕੱਟ ਲੈਂਦਾ, ਪਰ ਲੋਕਾਂ ਦੀਆਂ ਗੱਲਾਂ ਮਰਨ ਜੋਗਾ ਕਰ ਦਿੰਦੀਆਂ ਨੇ। ਜੂਨ ਦੇ ਮਹੀਨੇ ਦੀ ਗੱਲ ਆ, ਛੋਟੀ ਕੁੜੀ ਨੇ ਜਿੱਦ ਫੜ ਲਈ ਕਿ ਛੁੱਟੀਆਂ ਕੱਟਣ ਨਾਨਕਿਆਂ 'ਤੇ ਜਾਣਾ। ਜੀਤਾਂ ਉਸ ਨੂੰ ਆਪਣੇ ਪੇਕੇ ਛੱਡ ਆਈ। ਉੱਥੋਂ ਦੀਆਂ ਹਮਦਰਦੀ ਔਰਤਾਂ ਨੇ ਇਹੋ ਜਿਹੀ ਹਮਦਰਦੀ ਵਿਖਾਈ ਕਿ ਕੁੜੀ ਘਰ ਆਣ ਕੇ ਰੋਣੋਂ ਪਿੱਟਣੋਂ ਨਾ ਹਟੇ। ਇੱਕੋ ਹੀ ਗੱਲ ਦੀ ਰੱਟ ਲਗਾਈ ਕਿ ਸਾਨੂੰ ਵੀਰ ਚਾਹੀਦਾ। ਜੀਤਾਂ ਨੇ ਬਥੇਰਾ ਬੁੱਕਲ ਵਿੱਚ ਲੈ ਕੇ ਸਮਝਾਇਆ ਕਿ ਤੁਸੀਂ ਮੇਰੇ ਲਈ ਪੁੱਤਾਂ ਵਰਗੀਆਂ ਹੀ ਹੋ। ਪੁੱਤਾਂ ਵਰਗੀਆਂ ਹੀ ਹਾਂ, ਹੈ ਤਾਂ ਨਹੀਂ ਨਾ? ਫਿਰ ਕੁੜੀ ਨੇ ਰੋਂਦੀ ਹੋਈ ਨੇ ਸਵਾਲ ਪੁੱਛਿਆ, ਮਾਂ, ਇੱਕ ਗੱਲ ਦੱਸ, ਅਸੀਂ ਤੇਰੇ ਬੱਚੇ ਨਹੀਂ ਜਾਂ ਫਿਰ ਤੇਰੇ ਜਵਾਕ ਨਹੀਂ? ਮਾਂ ਨੇ ਪੁਚਕਾਉਂਦਿਆਂ ਆਖਿਆ, ਹਾਂ ਪੁੱਤ, ਤੁਸੀਂ ਮੇਰੇ ਹੀ ਬੱਚੇ ਹੋ। ਫਿਰ ਉੱਥੇ ਨਾਨੀਆਂ ਤੇ ਮਾਮੀਆਂ ਇਹ ਕਿਉਂ ਆਖਦੀਆਂ ਸਨ ਕਿ ਰੱਬ ਜੀਤਾਂ ਨੂੰ ਵੀ ਇੱਕ ਜਵਾਕ ਦੇ ਦਿੰਦਾ? ਜੀਤਾਂ ਨੂੰ ਸਾਰੀ ਸਮਝ ਆ ਗਈ ਕਿ ਕਈ ਵਾਰ ਪਿਆਰ ਅਤੇ ਹਮਦਰਦੀ ਕਰਨ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਜਿਹੜੀ ਗੱਲ ਕਰ ਰਹੇ ਆ ਤੇ ਆਪਣਾਪਣ ਤੇ ਹਮਦਰਦੀ ਜਤਾ ਰਹੇ ਹਨ, ਉਹ ਸਾਹਮਣੇ ਵਾਲੇ ਦੇ ਕਿੱਥੇ ਸੱਟ ਮਾਰੂ।
ਉਸ ਨੇ ਮਸਾਂ ਧੀ ਨੂੰ ਸਮਝਾ-ਬੁਝਾ ਕੇ ਚੁੱਪ ਕਰਾਇਆ ਕਿ ਆਪਣੇ ਵੱਡੇ-ਵਡੇਰੇ ਪੁੱਤਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਸਨ, ਪਰ ਹੁਣ ਸਮਾਂ ਬਦਲ ਗਿਆ ਹੈ। ਹੁਣ ਤਾਂ ਪੁੱਤਾਂ ਤੋਂ ਔਖੇ ਮਾਪੇ ਆਖ ਦਿੰਦੇ ਨੇ ਕਿ ਰੱਬਾ, ਇਹਦੇ ਨਾਲੋਂ ਤਾਂ ਇੱਕ ਧੀ ਦੇ ਦਿੰਦਾ। ਹਰ ਘਰ ਵਿੱਚ ਧੀਆਂ ਦੀ ਵੀ ਪੁੱਤਾਂ ਜਿੰਨੀ ਹੀ ਲੋੜ ਹੁੰਦੀ ਹੈ। ਧੀ ਨੂੰ ਤਾਂ ਔਖੀ-ਸੌਖੀ ਹੋ ਕੇ ਸਮਝਾ ਲਿਆ, ਪਰ ਆਪ ਅੰਦਰ ਜਾ ਕੇ ਰੋ ਪਈ। ਮਨੋ-ਮਨੀਂ ਰੱਬ ਨੂੰ ਉਲਾਂਭੇ ਫਿਰ ਸ਼ੁਰੂ ਹੋ ਗਏ। ਵੱਡੀ ਧੀ ਮਾਂ ਦੇ ਪਿੱਛੇ ਹੀ ਚਲੀ ਗਈ। ਜੀਤਾ ਨੇ ਦੇਖ ਲਿਆ, ਬੂਹੇ ਪਿੱਛੇ ਲੱਗ ਪੇਟੀ ਉੱਤੇ ਪਏ ਕੱਪੜੇ ਠੀਕ ਕਰਨ ਲੱਗੀ। ਗਗਨ ਦਾ ਦਿਲ ਤਾਂ ਕਰਦਾ ਸੀ ਕਿ ਮਾਂ ਦੇ ਹੰਝੂ ਪੂੰਝ ਕੇ ਜੱਫੀ ਪਾ ਲਵੇ, ਪਰ ਉਸ ਨੂੰ ਪਤਾ ਸੀ ਕਿ ਇਸ ਤਰ੍ਹਾਂ ਕਰਨ ਨਾਲ ਮਾਂ ਨੇ ਹੋਰ ਵੱਧ ਰੋਣ ਲੱਗ ਪੈਣਾ। ਉਸ ਨੇ ਸਖ਼ਤ ਲਹਿਜੇ ਨਾਲ ਮਾਂ ਨੂੰ ਆਖਿਆ ਕਿ ਮਾਂ, ਡਰਾਮੇ ਕਰਨ ਦੀ ਕੀ ਲੋੜ, ਮੈਨੂੰ ਪਤਾ ਕਿ ਤੂੰ ਅੰਦਰ ਰੋਣ ਆਈ ਐ। ਜੀਤਾ ਨੇ ਆਪਣੇ ਆਪ ਨੂੰ ਸੰਭਾਲਦਿਆਂ ਹੋਇਆਂ ਕਿਹਾ ਕਿ ਮੈਂ ਕਿਉਂ ਰੋਣਾ, ਮੈਂ ਤਾਂ ਕੱਪੜੇ ਠੀਕ ਕਰਨ ਆਈ ਸੀ ਅੰਦਰ। ਕੁੜੀ ਬਾਹਰ ਆਪਣੀ ਛੋਟੀ ਭੈਣ ਕੋਲ ਚਲੀ ਗਈ। ਉਹ ਅਜੇ ਵੀ ਅੱਖਾਂ ਭਰੀ ਬੈਠੀ। ਤੈਨੂੰ ਚੈਨ ਆ ਗਿਆ ਹੋਣਾ ਮਾਂ ਨੂੰ ਰਵਾ ਕੇ। ਤੂੰ ਇੰਨੀ ਵੱਡੀ ਹੋ ਗਈ, ਪਰ ਤੈਨੂੰ ਅਕਲ ਨਾ ਆਈ। ਤੈਨੂੰ ਪਤਾ ਕਿ ਮਾਂ ਕਿੰਨੀ ਔਖੀ ਹੋ ਜਾਂਦੀ ਕਿ ਆਪਣੇ ਕੋਈ ਵੀਰ ਨਹੀਂ। ਇਹ ਕਿਤੇ ਕੋਈ ਦੁਕਾਨ ਤੋਂ ਮਿਲਣ ਵਾਲੀ ਚੀਜ਼ ਹੈ ਜੋ ਮਾਂ ਤੈਨੂੰ ਫੜ ਕੇ ਲਿਆ ਦਊਗੀ। ਕੁੜੀ ਨੇ ਰੋਂਦੜ ਜਿਹੀ ਆਵਾਜ਼ ਵਿੱਚ ਆਖਿਆ ਕਿ ਉੱਥੇ ਨਾਨੀ ਦੀਆਂ ਸਹੇਲੀਆਂ ਆਖਦੀਆਂ ਸੀ, ਮੈਂ ਜਦੋਂ ਨਾਨੀ ਨਾਲ ਗੁਰਦੁਆਰੇ ਗਈ ਸੀ। ਫਿਰ ਕੀ ਹੋ ਗਿਆ, ਬੁੜ੍ਹੀਆਂ ਤਾਂ ਕਹਿੰਦੀਆਂ ਹੀ ਹੁੰਦੀਆਂ ਨੇ। ਚੁੱਪ ਕਰਕੇ ਸੁਣ ਲੈਂਦੀ ਜਾਂ ਫਿਰ ਉੱਥੇ ਹੀ ਝਾੜ ਕੇ ਆ ਜਾਂਦੀ। ਮੈਨੂੰ ਦੇਖ ਕੇ ਵੀ ਤਾਂ ਕਹਿੰਦੀਆਂ ਹੀ ਹੁੰਦੀਆਂ ਨੇ, ਮੈਂ ਕਦੀ ਮਾਂ ਨੂੰ ਨਹੀਂ ਦੱਸਿਆ। ਮਾਂ ਤਾਂ ਪਹਿਲਾਂ ਹੀ ਵਿਚਾਰੀ ਬਣੀ ਰਹਿੰਦੀ ਏ। ਗਗਨ ਨੇ ਉਸ ਵੇਲੇ ਨਿੱਕੀ ਨੂੰ ਬਹੁਤ ਝਿੜਕਿਆ। ਉਸ ਤੋਂ ਬਾਅਦ ਨਿੱਕੀ ਨੇ ਕਦੇ ਮਾਂ ਨੂੰ ਵੀਰ ਬਾਰੇ ਕੋਈ ਗੱਲ ਨਾ ਆਖੀ। ਗਗਨ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੀ ਸੀ ਜਦੋਂ ਵੀ ਮੁੰਡੇ ਜਾਂ ਕੁੜੀ ਵਿੱਚ ਫ਼ਰਕ ਸਮਝਿਆ ਜਾਂਦਾ। ਅੱਜ ਉਸ ਨੇ ਨਿੱਕੀ ਨੂੰ ਆਖਿਆ ਕਿ ਮਾਂ ਦੀ ਕਿਸੇ ਤਰ੍ਹਾਂ ਉਦਾਸੀ ਦੂਰ ਕਰਨੀ ਹੈ। ਉਹ ਅਜੇ ਸਕੀਮ ਬਣਾ ਹੀ ਰਹੀਆਂ ਸਨ, ਗੁਆਂਢ ਵਿੱਚ ਰਹਿੰਦੀ ਤਾਈ ਉਹਨਾਂ ਦੇ ਘਰੇ ਆਈ। ਉਸ ਨੇ 4 ਕੁ ਵਰ੍ਹਿਆਂ ਦੀ ਪੋਤੀ ਨੂੰ ਮੋਢੇ ਲਾਇਆ ਹੋਇਆ ਸੀ, ਜੋ ਬਿਮਾਰ ਸੀ। ਉਹ ਵਿਹੜੇ ਵਿੱਚ ਇੱਧਰ-ਉੱਧਰ ਨਿਗਾਹ ਮਾਰਦੀ ਬੋਲੀ ਕਿ ਤੁਹਾਡਾ ਭਾਪਾ ਕਿੱਥੇ ਐ? ਗਗਨ ਨੇ ਪੁੱਛਿਆ। ਉਹ ਤਾਂ ਖੇਤ ਗਏ ਨੇ ਤਾਈ, ਕੋਈ ਕੰਮ ਸੀ? ਹਾਂ, ਸ਼ਹਿਰ ਜਾਣਾ ਸੀ, ਕੁੜੀ ਦਾ ਤਾਪ ਨਹੀਂ ਲੱਥਦਾ। ਪਿੰਡ ਵਾਲਾ ਡਾਕਟਰ ਕਹਿੰਦਾ ਸ਼ਹਿਰ ਲੈ ਜਾਓ। ਨਿੱਕੀ ਨੇ ਪੁੱਛਿਆ, ਵੀਰਾ ਕਿੱਥੇ ਆ? ਉਹ ਤਾਂ ਤੜਕੇ ਹੀ ਰੱਜ ਕੇ ਬੈਠ ਜਾਂਦਾ, ਜੇ ਕਿਸੇ ਕੰਮ ਦਾ ਹੁੰਦਾ ਆਪੇ ਹੀ ਲੈ ਜਾਂਦਾ ਆਪਣੀ ਧੀ ਨੂੰ।
ਉਹਦੀਆਂ ਅੱਖਾਂ ਭਰ ਆਈਆਂ। "ਇੱਕ ਮਿੰਟ ਰੁਕੋ," ਆਖ ਕੇ ਗਗਨ ਅੰਦਰ ਗਈ। ਉਹ ਬਾਹਰ ਆਈ ਤਾਂ ਉਹਦੇ ਹੱਥ ਵਿੱਚ ਸਕੂਟਰੀ ਦੀ ਚਾਬੀ ਸੀ। "ਧਿਆਨ ਨਾਲ ਜਾਈਂ ਪੁੱਤ।" ਜੀਤਾ ਅੰਦਰੋਂ ਆਵਾਜ਼ ਆਈ। ਉਸ ਨੇ ਸਕੂਟਰੀ ਸਟਾਰਟ ਕੀਤੀ ਤੇ ਕਹਿੰਦੀ, "ਆਓ ਤਾਈ, ਚੱਲੀਏ।" ਤਾਈ ਆਪਣੀ ਪੋਤੀ ਨੂੰ ਚੰਗੀ ਤਰ੍ਹਾਂ ਗੋਦੀ ਵਿੱਚ ਲੈ ਕੇ ਬੈਠ ਗਈ ਤੇ ਸੌ-ਸੌ ਅਸੀਸਾਂ ਦਿੱਤੀਆਂ। ਕਹਿੰਦੀ, "ਤੁਹਾਡੇ ਭਾਪੇ ਨੇ ਵੀ ਜਿਉਣ ਜੋਗੇ ਨੇ ਕਦੇ ਕਿਸੇ ਕੰਮ ਨੂੰ ਜਵਾਬ ਨਹੀਂ ਦਿੱਤਾ।" ਤਾਈ ਦੀ ਗੱਲ ਸੁਣ ਕੇ ਗਗਨ ਨੂੰ ਮਾਣ ਮਹਿਸੂਸ ਹੋਇਆ। "ਤਾਈ, ਅੱਗੋਂ ਸੜਕ ਟੁੱਟੀ ਆ, ਘੁੱਟ ਕੇ ਹੱਥ ਪਾ ਲਈਂ।" "ਪੁੱਤ, ਪਤਾ ਮੈਨੂੰ, ਮੈਂ ਕਿਹੜਾ ਅੱਜ ਪਹਿਲੇ ਦਿਨ ਚੱਲੀ ਆਂ, ਪੈਰੀਂ ਗਾਹਿਆ ਸਾਰਾ ਰਾਹ।" 10-15 ਮਿੰਟਾਂ ਵਿੱਚ ਹੀ ਨੇੜੇ ਦੇ ਸ਼ਹਿਰ ਡਾਕਟਰ ਕੋਲ ਪਹੁੰਚ ਗਈਆਂ। ਡਾਕਟਰ ਨੇ ਦਵਾਈ ਦਿੱਤੀ। ਕੁਝ ਚਿਰ ਉੱਥੇ ਰੁਕਿਆ। ਕੁੜੀ ਦਾ ਬੁਖ਼ਾਰ ਉਤਰ ਗਿਆ। ਤੀਜੇ ਦਿਨ ਫਿਰ ਆਉਣ ਲਈ ਆਖ ਕੇ ਡਾਕਟਰ ਨੇ ਕੁਝ ਦਵਾਈ ਘਰ ਵਾਸਤੇ ਦੇ ਦਿੱਤੀ। ਬੁਖ਼ਾਰ ਉਤਰਨ ਤੋਂ ਬਾਅਦ ਕੁੜੀ ਦੀਆਂ ਅੱਖਾਂ ਜਿਹੀਆਂ ਖੁੱਲ੍ਹ ਗਈਆਂ। ਪੋਤੀ ਨੂੰ ਦੇਖ ਕੇ ਤਾਈ ਦੀ ਜਾਨ ਵਿੱਚ ਜਾਨ ਆਈ। ਕੌਣ ਕਹਿੰਦਾ ਧੀਆਂ ਪੁੱਤਾਂ ਨਾਲੋਂ ਘੱਟ ਹੁੰਦੀਆਂ ਨੇ। ਪੁੱਤ ਅਜੇ ਆਖੇ ਲੱਗਣ ਜਾਂ ਨਾ, ਪਰ ਧੀਆਂ ਤਾਂ ਬਿਨਾਂ ਆਖਿਆਂ ਹੀ ਕੰਮ ਕਰ ਦਿੰਦੀਆਂ ਨੇ। ਤਾਈ, ਬੱਸ ਕਰੋ, ਫਿਰ ਕੀ ਹੋਇਆ, ਮੈਂ ਘਰੇ ਵਿਹਲੀ ਸੀ। ਤਾਈ ਨੇ ਫਿਰ ਅਸੀਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਅੱਗੇ ਸੜਕ 'ਤੇ ਕਾਫ਼ੀ ਭੀੜ ਸੀ। ਗਗਨ ਨੇ ਸਕੂਟਰੀ ਰੋਕ ਦਿੱਤੀ। ਤਾਈ ਨੇ ਕਿਸੇ ਤੋਂ ਪੁੱਛਿਆ ਤਾਂ ਪਤਾ ਲੱਗਿਆ ਕਿ ਕਿਸੇ ਗੁਆਂਢ ਪਿੰਡ ਦਾ ਮੁੰਡਾ ਬੇਸੁਰਤ ਹੋਇਆ ਪਿਆ। ਲੋਕ ਆਖ ਰਹੇ ਸਨ ਕਿ ਨਸ਼ਾ ਵੱਧ ਖਾ ਗਿਆ। ਦੇਖਦੇ ਹੀ ਦੇਖਦੇ ਪਿੰਡ ਦੇ ਸਿਆਣੇ ਬੰਦੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ। ਦੇਖ ਕੇ ਮਨ ਬਹੁਤ ਹੀ ਦੁਖੀ ਹੋਇਆ। ਇਹੋ ਜਿਹੇ ਕਮਜ਼ੋਰ ਮਨਾਂ ਵਾਲਿਆਂ ਨੇ ਹੀ ਸਾਰਾ ਪੰਜਾਬ ਬਦਨਾਮ ਕੀਤਾ ਹੋਇਆ। ਸਮੱਸਿਆ ਦਾ ਹੱਲ ਲੱਭਣ ਦੀ ਥਾਂ ਸਮੱਸਿਆ ਨੂੰ ਭੁਲਾਉਣ ਲਈ ਨਸ਼ੇ ਦਾ ਸਹਾਰਾ ਲੈਂਦੇ ਨੇ ਤੇ ਇੱਕ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ 10 ਹੋਰ ਖੜ੍ਹੀਆਂ ਕਰ ਲੈਂਦੇ ਨੇ। ਉਹ ਸੋਚ ਰਹੀ ਸੀ, ਹਾਏ ਰੱਬਾ, ਜਾਨ ਬਚ ਜੇ ਵਿਚਾਰੇ ਦੀ। ਤਾਈ ਨੇ ਵੱਡਾ ਸਾਰਾ ਹਉਕਾ ਲੈ ਕੇ ਆਖਿਆ, ਇਹਨਾਂ ਚੰਦਰੇ ਨਸ਼ਿਆਂ ਨੇ ਤਾਂ ਰਾਜਕੁਮਾਰਾਂ ਵਰਗੇ ਪੁੱਤ ਖਾ ਲਏ। ਗਗਨ ਪਤਾ ਨਹੀਂ ਕੀ ਸੋਚ ਰਹੀ ਸੀ। ਉਸ ਨੇ ਸ਼ਾਇਦ ਤਾਈ ਦੀ ਗੱਲ ਸੁਣੀ ਨਹੀਂ। ਘਰ ਪਹੁੰਚ ਕੇ ਤਾਈ ਫਿਰ ਸ਼ੁਰੂ ਹੋ ਗਈ, "ਪੁੱਤ, ਤੈਨੂੰ ਨਹੀਂ ਪਤਾ, ਤੂੰ ਅੱਜ ਮੁੰਡਿਆਂ ਨਾਲੋਂ ਵੱਧ ਕੇ ਕੰਮ ਕੀਤਾ। ਮੁੰਡਾ ਤਾਂ ਮੇਰਾ ਰੱਜਿਆ ਪਿਆ। ਆਹ ਗੁਆਂਢੀਆਂ ਦੇ ਮੁੰਡੇ ਨੂੰ ਵੀ ਹੱਥ ਜੋੜੇ, ਵੇ ਲੈ ਜਾ, ਬਚਾ ਦੇ ਮੇਰੀ ਪੋਤਰੀ ਨੂੰ। ਖੜ੍ਹਾ-ਖੜ੍ਹਾ ਹੀ ਹੱਥ ਮਾਰ ਗਿਆ, ਆਖੇ ਮੇਰੇ ਕੋਲ ਟਾਈਮ ਹੈ ਨਹੀਂ, ਮੇਰੇ ਦੋਸਤ ਉਡੀਕਦੇ। ਚੰਗਾ ਪੁੱਤ, ਜਿਉਂਦੀ ਰਹਿ, ਮੈਂ ਫਿਰ ਆਊਂ ਤੇਰੀ ਮਾਂ ਕੋਲ। ਸੌਂ ਗਈ ਕੁੜੀ, ਇਹਨੂੰ ਘਰੇ ਲੈ ਜਾ, ਇਹਦੀ ਮਾਂ ਵੀ ਫਿਕਰ ਕਰਦੀ ਹੋਊ।" ਤਾਈ ਨੇ ਕੁੜੀ ਨੂੰ ਮੋਢੇ ਲਾ ਕੇ ਉਹਦਾ ਚੁੰਨੀ ਦੇ ਪੱਲੇ ਨਾਲ ਸਿਰ ਢੱਕਦਿਆਂ ਆਖਿਆ। ਤਾਈ 5 ਕੁ ਮਿੰਟਾਂ ਬਾਅਦ ਫੇਰ ਆਈ। "ਲਿਆ ਭੈਣੇ, ਮੈਂ ਕਰਵਾ ਦਿੰਨੀ ਆਂ ਕੋਈ ਕੰਮ।" ਤਾਈ ਨੇ ਗਗਨ ਦੀ ਮਾਂ ਨੂੰ ਪੁੱਛਿਆ। "ਨਾ ਨਾ ਭੈਣੇ, ਤੇਰੀ ਪੋਤੀ ਦੱਸ ਕਿਵੇਂ ਆ?"
ਠੀਕ ਆ ਹੁਣ ਤਾਂ, ਜਿਉਂਦੀਆਂ ਵਸਦੀਆਂ ਰਹੋ, ਤੁਸੀਂ ਮੇਰੀ ਪੋਤੀ ਬਚਾਤੀ। ਰੱਬ ਬਚਾਉਣ ਵਾਲਾ ਜੀ ਸਭ ਨੂੰ, ਉਹ ਵੀ ਬੰਦਿਆਂ ਦੇ ਵਿੱਚ ਦੀ ਹੀ ਬੌੜਦਾ। ਜੀਤਾ ਦੱਸਣ ਲੱਗੀ ਕਿ ਜਦੋਂ ਗਗਨ ਹੁਣਾਂ ਦੇ ਪਿਓ ਨੂੰ ਵਿਹਲ ਨਹੀਂ ਹੁੰਦੀ ਤੇ ਇਹਦੀ ਭੂਆ ਹੁਣਾਂ ਨੂੰ ਸੰਧਾਰੇ ਦੇਣ ਵੀ ਮੈਂ ਗਗਨ ਨੂੰ ਹੀ ਲੈ ਜਾਂਦੀ ਆਂ। ਜੇ ਕਿਤੇ ਮਾਸੀਆਂ ਮਾਮਿਆਂ ਕੋਲ ਜਾਣਾ ਹੋਵੇ ਤਾਂ ਵੀ। ਤੇਰੀਆਂ ਤੇ ਧੀਆਂ ਹੀ ਪੁੱਤਾਂ ਵਰਗੀਆਂ ਨੇ ਭੈਣੇ। ਗਗਨ ਨੇ ਦੂਰੋਂ ਹੀ ਆਵਾਜ਼ ਮਾਰੀ, ਅਸੀਂ ਨਹੀਂ ਬਣਦੀਆਂ ਤਾਈ ਪੁੱਤਾਂ ਵਰਗੀਆਂ। ਤਾਈ ਨੇ ਹੱਸ ਕੇ ਲਿਆ, ਲੈ ਕਰ ਲੋ ਗੱਲ। ਤਾਈ ਤੇ ਜੀਤਾ ਕਿੰਨਾ ਚਿਰ ਗੱਲਾਂ ਕਰਦੀਆਂ ਰਹੀਆਂ। ਤਾਈ ਕਈ ਨਿੱਕੇ ਨਿੱਕੇ ਕੰਮ ਕਰਵਾ ਗਈ। ਗਗਨ ਦੀ ਮਾਂ ਨੇ ਜਾਂਦੀ ਹੋਈ ਨੂੰ ਗੜਵੀ ਦੁੱਧ ਦੀ ਤੇ ਕੌਲਾ ਚੌਲਾਂ ਦਾ ਭਰ ਕੇ ਦੇ ਦਿੱਤਾ। ਤਾਈ ਤੁਰੀ ਜਾਂਦੀ ਫਿਰ ਅਸੀਸਾਂ ਦੇਣ ਲੱਗੀ, ਜਿਉਂਦੇ ਵਸਦੇ ਰਹੋ, ਤੰਦਰੁਸਤੀਆਂ ਦੇਵੇ ਮਾਲਕ। ਰੱਬਾ ਭੁੱਲ ਜਾਂਦਾ ਇਸ ਘਰ ਤੇ ਵੀ, ਤੇਰੇ ਘਰੇ ਕਾਹਦਾ ਘਾਟਾ, ਇੱਕ ਜਵਾਕ ਦੇ ਦਿੰਦਾ ਵਿਚਾਰੀਆਂ ਨੂੰ। ਗਗਨ ਨੇ ਸੁਣ ਕੇ ਮੱਥੇ ਤੇ ਹੱਥ ਮਾਰਿਆ ਤੇ ਨਿੱਕੀ ਨੇ ਹੱਥ ਹਿਲਾਉਂਦਿਆਂ ਆਖਿਆ ਕਿ ਦੀਦੀ, ਇਹ ਦੁਨੀਆ ਨਹੀਂ ਸੁਧਰ ਸਕਦੀ। ਜੀਤਾ ਕਹਿੰਦੀ, ਹੌਲੀ ਹੌਲੀ ਫਰਕ ਪਊ ਪੁੱਤ, ਪਹਿਲਾਂ ਨਾਲੋਂ ਬਹੁਤ ਫਰਕ ਹੈ, ਲੋਕਾਂ ਦੀ ਸੋਚ ਬਦਲੀ ਹੈ। ਮਾਂ, ਤੂੰ ਆਪਣੀ ਸੋਚ ਬਦਲ ਲੈ ਬਸ, ਲੋਕਾਂ ਦੀ ਭਾਵੇਂ ਬਦਲੇ ਜਾਂ ਨਾ ਬਦਲੇ। ਗਗਨ ਨੇ ਮਾਂ ਨੂੰ ਘੁੱਟ ਕੇ ਜੱਫੀ ਪਾਉਂਦਿਆਂ ਕਿਹਾ। ਸਭ ਤੋਂ ਛੋਟੀ ਕੁੜੀ ਵੀ ਪਿਓ ਨਾਲ ਖੇਤੋਂ ਆ ਗਈ। ਮੈਂ ਵੀ, ਮੈਂ ਵੀ, ਕਹਿੰਦੀ ਭੱਜੀ ਭੱਜੀ ਆਈ, ਮਾਂ ਨੂੰ ਚਿੰਬੜ ਗਈ। ਤਿੰਨੇ ਧੀਆਂ ਨੇ ਆਪਣੀ ਮਾਂ ਨੂੰ ਬੁੱਕਲ ਵਿੱਚ ਲੁਕੋ ਲਿਆ। ਦੇਖਿਓ ਕਿਤੇ, ਆਪਣਾ ਤਾਂ ਘਰ ਵੀ ਪੁਰਾਣਾ, ਕਿਤੇ ਕੰਧਾਂ ਨਾ ਹਿਲਾ ਦਿਓ। ਗਗਨ ਦੇ ਬਾਪੂ ਨੇ ਹੱਸਦਿਆਂ ਆਖਿਆ। ਵਿਹੜੇ ਵਿੱਚ ਲੱਗੇ ਨਿੰਮ ਦੀਆਂ ਟਾਹਣੀਆਂ ਤੇ ਚਹਿਕਦੀਆਂ ਬੁਲਬੁਲ ਤੇ ਚਿੜੀਆਂ ਵੀ ਆਪਣੀਆਂ ਪਿਆਰੀਆਂ ਆਵਾਜ਼ਾਂ ਵਿੱਚ ਪਰਿਵਾਰ ਦੀ ਖੁਸ਼ੀ ਵਿੱਚ ਸ਼ਾਮਿਲ ਹੋਣ ਦੀ ਗਵਾਹੀ ਭਰ ਰਹੀਆਂ ਸਨ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਪੁੱਤਾਂ ਵਰਗੀਆਂ ਧੀਆਂ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਕਰਕੇ ਜ਼ਰੂਰ ਦੱਸਿਓ। ਕਹਾਣੀ ਨੂੰ ਲਾਈਕ ਤੇ ਆਪਣੇ ਦੋਸਤਾਂ, ਮਿੱਤਰਾਂ, ਪਰਿਵਾਰ ਮੈਂਬਰਾਂ ਤੱਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਸਾਡੀ ਕਹਾਣੀ ਸੁਣ ਰਹੇ ਹੋ, ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।